ਸੱਜਣੋ, ਅੱਜ ਮੈਂ ਇੱਕ ਸੱਚੀ ਛੋਟੀ ਜਿਹੀ ਕਹਾਣੀ ਦੱਸਣ ਜਾ ਰਿਹਾ। ਉਹ ਸਭ ਤੁਸੀਂ ਜਾਣਦੇ ਵੀ ਹੋ ਕਹਾਣੀ ਨੂੰ, ਲੇਕਿਨ ਮੈਂ ਉਹਨੂੰ ਫਿਰ ਕਹਾਣੀ ਦੇ ਰੂਪ 'ਚ ਦੱਸਣ ਜਾ ਰਿਹਾ। ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਕਿਉਂਕਿ ਅਗਰ ਜੇ ਮੈਂ ਕੋਈ ਨਾਂ ਲਿਆ ਤੇ ਮਿਰਚਾਂ ਯਾਨੀ ਕਿ ਤੱਤੀ ਤੱਤੀ ਮੇਰੀ ਗੱਲ ਲੱਗਣੀ ਹੈ। ਇਸ ਕਰਕੇ ਮੈਂ ਕਹਾਣੀ ਦੱਸ ਰਿਹਾ। ਇੱਕ ਇਨਸਾਨ ਹੁੰਦਾ ਹੈ, ਉਸ ਨੂੰ ਬਹੁਤ ਜ਼ਰੂਰਤ ਹੁੰਦੀ ਹੈ ਪੈਸੇ ਦੀ। ਉਹ ਕਿਸੇ ਕੋਲੋਂ ਪੈਸਾ ਮੰਗਣ ਜਾਂਦਾ, ਉਹ ਉਸ ਨੂੰ ਸਵਾਲ ਕਰਦਾ, ਅਗਰ ਜੇ ਤੂੰ ਆਹ ਕੰਮ ਕਰੇਗਾ ਤਾਂ ਤੈਨੂੰ ਅਸੀਂ ਇੰਨੇ ਪੈਸੇ ਦੇਵਾਂਗੇ, ਜੇ ਤੂੰ ਆਹ ਕੰਮ ਕਰੇਗਾ ਤਾਂ ਤੈਨੂੰ ਅਸੀਂ ਇੰਨੇ ਪੈਸੇ ਦੇਵਾਂਗੇ। ਉਹ ਮੰਨ ਜਾਂਦਾ ਜੀ ਮੈਂ ਕੰਮ ਕਰਾਂਗਾ, ਮੈਨੂੰ ਪੈਸੇ ਦਿਓ, ਮੈਨੂੰ ਬਹੁਤ ਜ਼ਰੂਰਤ ਹੈ। ਉਹ ਉਹਨਾਂ ਕੋਲੋਂ ਪੈਸੇ ਲੈ ਲੈਂਦਾ। ਉਹ ਉੱਥੇ ਉਹ ਕੰਮ ਕਰਨ ਜਾਂਦਾ, ਜੋ ਵੀ ਉਹ ਮਾੜਾ ਕੰਮ ਕਰਨ ਜਾਂਦਾ ਉੱਥੇ ਉਹ ਜਾਂਦਾ, ਲੇਕਿਨ ਉੱਥੇ ਜਾ ਕੇ ਜਿੱਥੇ ਮਾੜਾ ਕੰਮ ਕਰਨ ਜਾ ਰਿਹਾ ਸੀ, ਉੱਥੇ ਜਾ ਕੇ ਉਸ ਦਾ ਦਿਲ ਸਾਥ ਨਹੀਂ ਦਿੰਦਾ। ਕਹਿੰਦਾ ਨਾ, ਇਹ ਕੰਮ ਨਹੀਂ ਕਰਨਾ। ਉਹਦਾ ਦਿਲ ਕਹਿੰਦਾ ਕਿ ਇਹ ਕੰਮ ਨਹੀਂ ਕਰਦਾ, ਇਹ ਕੰਮ ਨਹੀਂ ਕਰਨਾ, ਤੇ ਉਹ ਕੰਮ ਨਹੀਂ ਕਰਦਾ। ਇਹ ਗੱਲ ਉਹ ਬੰਦਾ ਸਾਫ਼ ਦੱਸ ਵੀ ਦਿੰਦਾ ਕਿ ਐਵੇਂ ਐਵੇਂ ਮੈਨੂੰ ਫਲਾਣੇ ਬੰਦੇ ਕੋਲੋਂ ਮੈਂ ਪੈਸੇ ਲਏ ਕਿਉਂਕਿ ਮੈਨੂੰ ਬਹੁਤ ਜ਼ਰੂਰਤ ਸੀ, ਤੇ ਮੈਂ ਉਸ ਬੰਦੇ ਨੇ ਸਵਾਲ ਕੀਤਾ ਕਿ ਆਹ ਕੰਮ ਕਰ ਆ, ਤੈਨੂੰ ਇੰਨੇ ਪੈਸੇ ਮਿਲਣਗੇ। ਉਸ ਨੇ ਉਹ ਪੈਸੇ ਲਏ, ਜਿਵੇਂ ਕਿ ਦੱਸਿਆ ਗਿਆ ਲਏ, ਤੇ ਫਿਰ ਉਹ ਬੰਦਾ ਉਹ ਕੰਮ ਨਹੀਂ ਕਰਦਾ ਕਿਉਂਕਿ ਉਹਦਾ ਦਿਲ ਕਹਿੰਦਾ ਕਿ ਇਹ ਕੰਮ ਗਲਤ ਹੈ। ਇੱਥੇ ਹੁਣ ਇਹ ਸਵਾਲ ਉੱਠਦਾ ਹੈ ਤੇ ਇਹਦੀ ਗੱਲ ਕੀ ਹੁੰਦੀ ਹੈ ਕਿ ਜਦੋਂ ਬੰਦਾ ਪਕੜਿਆ ਜਾਂਦਾ, ਉੱਥੇ ਉਸਦੀ ਮਾਰ ਕੁਟਾਈ ਹੁੰਦੀ ਹੈ, ਉਹ ਦੱਸ ਦਿੰਦਾ ਕੁਟਾਈ ਦੇ ਵਿੱਚ ਜੋ ਕੁਝ ਮੈਂ ਤੁਹਾਨੂੰ ਦੱਸਿਆ। ਉਹ ਮੰਨ ਜਾਂਦਾ ਕਿ ਮੈਂ ਪੈਸੇ ਲਏ ਇਸ ਕੰਮ ਕਰਨ ਲਈ, ਪਰ ਮੈਂ ਨਹੀਂ ਕੀਤਾ ਕਿਉਂਕਿ ਮੇਰਾ ਦਿਲ ਨਹੀਂ ਮੰਨਿਆ। ਫਿਰ ਵੀ ਫਿਰ ਵੀ ਉਹ ਜਿਨ੍ਹਾਂ ਨੇ ਉਸ ਬੰਦੇ ਨੂੰ ਪਕੜਿਆ ਸੀ, ਉਹਨਾਂ ਨੇ ਉਸ ਬੰਦੇ ਨੂੰ ਮਾਰ ਪਟਾਈ ਕੀਤੀ ਤੇ ਉਹਨੂੰ ਜ਼ਿਆਦਾ ਲੱਗ ਗਈ ਤੇ ਉਹ ਖਤਮ ਹੋ ਗਿਆ। ਜਦੋਂ ਕਿ ਉਹ ਬੰਦੇ ਸੱਚ ਦੱਸ ਦਿੱਤਾ ਕਿ ਮੈਂ ਕੰਮ ਕਰਨ ਆਇਆ, ਮੇਰਾ ਦਿਲ ਨਹੀਂ ਮੰਨਿਆ, ਮੈਂ ਨਹੀਂ ਕੀਤਾ। ਫਿਰ ਵੀ ਬਿਨਾਂ ਕੰਮ ਕਰਨ ਤੋਂ, ਬਿਨਾਂ ਕੁਛ ਕਰਨ ਤੋਂ ਉਸ ਨੂੰ ਖਤਮ ਕਰ ਦਿੱਤਾ ਗਿਆ। ਇਹ ਕਿੱਧਰ ਦਾ ਨਿਆਂ ਹੈ? ਉਹਨੂੰ ਇੱਕ ਵਾਰੀ, ਦੋ ਵਾਰੀ ਤੋਂ ਦੁਸ਼ਮਣ ਨੂੰ ਕਹਿੰਦੇ ਨੇ ਛੱਡ ਦਿੱਤਾ ਜਾਂਦਾ। ਘੱਟ ਤੋਂ ਘੱਟ ਜੋ ਉਹਨੇ ਸੱਚ ਬੋਲਿਆ ਸੀ ਉਹਨੂੰ ਛੱਡ ਦਿੱਤਾ ਜਾਂਦਾ, ਲੈ ਬਈ ਅੱਜ ਤੈਨੂੰ ਛੱਡ ਰਹੇ ਹਾਂ, ਅੱਗੋਂ ਤੋਂ ਇਹ ਕੰਮ ਨਾ ਕਰੀਂ। ਇਹ ਕੰਮ ਹੋਣਾ ਚਾਹੀਦਾ ਸੀ, ਲੇਕਿਨ ਉਸ ਨੂੰ ਖਤਮ ਕਰ ਦੇਣਾ ਕੀ ਇਹ ਸਹੀ ਗੱਲ ਹੈ? ਅਗਰ ਜੇ ਮੈਂ ਦੂਜੀ ਗੱਲ ਕੀਤੀ, ਜੋ ਰੱਬ ਦਾ ਘਰ ਹੈ, ਜੋ ਰੱਬ ਹੈ, ਕੀ ਕਿਸੇ ਦੀ ਹਿੰਮਤ ਹੈ ਰੱਬ ਦੇ ਘਰ ਨੂੰ ਢਾਹ ਦੇਣੀ? ਕੋਈ ਇਨਸਾਨ ਰੱਬ ਦੇ ਘਰ ਨੂੰ ਢਾਹ ਸਕਦਾ ਹੈ? ਔਰ ਜਿਸ ਘਰ ਨੂੰ ਇਨਸਾਨ ਢਾਹ ਸਕੇ, ਕੀ ਉਹ ਰੱਬ ਦਾ ਘਰ ਹੈ? ਬਸ ਇਸ ਤੋਂ ਮੈਂ ਸਮਾਪਤੀ ਕਰਨਾ। ਲੇਕਿਨ ਜੋ ਵੀ ਕੀਤਾ ਗਿਆ, ਜਿਸ ਮਾਂ ਦੇ ਪੁੱਤਰ ਨੂੰ ਖਤਮ ਕਰ ਦਿੱਤਾ ਗਿਆ, ਕੀ ਉਸ ਮਾਂ ਨੂੰ ਪੁੱਤਰ ਮਿਲ ਜਾਏਗਾ? ਹਾਂ, ਜਿਸ ਚੀਜ਼ ਦੀ ਉਹ ਬੇਅਦਬੀ ਕਰਨ ਆਇਆ ਸੀ, ਉਹ ਚੀਜ਼ ਤੇ ਦੁਬਾਰਾ ਵੀ ਬਣ ਸਕਦੀ ਸੀ। ਬਾਕੀ ਤੁਸੀਂ ਸਮਝਦਾਰ ਹੋ ਤੇ ਮੇਰੀ ਗੱਲ ਤੇ ਵਿਚਾਰ ਕਰਿਓ।